ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ My lifestyle ਤੇ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਕਿ ਆਪਾਂ ਮਸ਼ੀਨ ਤੁਹਾਨੂੰ ਵਾਸ਼ ਕਰਕੇ ਦਿਖਾਉਂਦੇ ਹਾਂ। ਹਫਤੇ ਦੇ ਵਿੱਚ ਇਸ ਤਰੀਕੇ ਨਾਲ ਇੱਕ ਵਾਰ ਤੁਸੀਂ ਆਪਣੀ ਮਸ਼ੀਨ ਸਾਫ਼ ਕਰੋਗੇ ਤਾਂ ਛੇਤੀ ਖਰਾਬ ਨਹੀਂ ਹੋਊਗੀ। ਉਹਦੇ ਲਈ ਆਪਾਂ ਨੇ ਕੀ ਕੁਝ ਲੈਣਾ ਤੁਹਾਡੇ ਨੂੰ ਦੱਸਦੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖ ਕੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। ਆਪਣੀ ਮਸ਼ੀਨ ਦੇ ਉੱਪਰ ਹੋਰ ਤਾਂ ਕੁਝ ਨਹੀਂ ਲੱਗਦਾ, ਬਸ ਇਹੀ ਹੁੰਦਾ ਕਿ ਜਿਹੜੇ ਪਾਣੀ ਦੇ ਨੇ ਦਾਗ ਨੇ ਇਹ ਜੰਮ ਜਿਹੇ ਜਾਂਦੇ ਨੇ, ਜੋ ਕਿ ਬਹੁਤ ਹੀ ਭੈੜੇ ਲੱਗਦੇ ਨੇ ਦੇਖਣ ਨੂੰ। ਅਤੇ ਆਪਾਂ ਤੁਹਾਨੂੰ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਦਿਖਾਵਾਂਗੇ, ਜੇ ਇੱਕ ਤਰ੍ਹਾਂ ਫਿਲਟਰ ਵਗੈਰਾ ਦੀ ਸਫਾਈ। ਉਹਦੇ ਲਈ ਆਪਾਂ ਨੇ ਇੱਥੇ ਪਾਣੀ ਲੈ ਲਿਆ। ਪਾਣੀ ਦੇ ਵਿੱਚ ਆਪਾਂ ਨੇ ਦੋ ਚੀਜ਼ਾਂ ਮਿਕਸ ਕਰੀਆਂ ਨੇ, ਇੱਕ ਤਾਂ ਸਰਫ ਆ, ਇੱਕ ਆਪਾਂ ਨੇ ਲਿਆ ਬੇਕਿੰਗ ਪਾਊਡਰ। ਦੋਹੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਨਾਲ ਹੀ ਆਪਾਂ ਨੇ ਲਿਆ ਇੱਥੇ ਇੱਕ ਸੋਫਟ ਸਕਰੱਬ ਸਪੰਜ ਵਾਲਾ। ਇਹਦੇ ਨਾਲ ਆਪਾਂ ਸਾਰੀ ਮਸ਼ੀਨ 'ਤੇ ਇਸ ਮਿਕਸ ਕਰਕੇ ਅਪਲਾਈ ਕਰ ਲਵਾਂਗੇ, ਕਿਉਂਕਿ ਹਰ ਇੱਕ ਚੀਜ਼ ਦੀ ਸੰਭਾਲ ਜ਼ਰੂਰੀ ਆ। ਸਫਾਈ ਦੇ ਨਾਲ ਹੀ ਚੀਜ਼ ਜ਼ਿਆਦਾ ਸਮੇਂ ਚਿਰ ਵਧੀਆ ਰਹਿੰਦੀ ਆ। ਲਓ ਜੀ, ਇਸ ਤਰੀਕੇ ਨਾਲ ਹੁਣ ਆਪਾਂ ਸਾਰੇ ਇਹਨੂੰ ਅਪਲਾਈ ਕਰ ਦਿੰਦੇ ਹਾਂ। ਇਹ ਆਪਾਂ ਸੋਫਟਲੀ ਸੋਫਟਲੀ ਹੀ ਅਪਲਾਈ ਕਰਾਂਗੇ, ਜ਼ਿਆਦਾ ਆਪਾਂ ਨੂੰ ਰਗੜਨ ਦੀ ਜ਼ਰੂਰਤ ਨਹੀਂ ਹੈਗੀ। ਇਸ ਤਰੀਕੇ ਨਾਲ ਆਪਾਂ ਸਾਰੇ ਲਾ ਲੈਂਦੇ ਹਾਂ।
ਲਓ ਜੀ, ਆਪਾਂ ਨੇ ਇਹਨਾਂ ਦੇ ਫਿਲਟਰ ਵੀ ਖੋਲ੍ਹ ਲਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਗੰਦੇ ਹੋਏ ਪਏ ਨੇ। ਕੱਪੜਿਆਂ ਦੇ ਲੂੰ ਹੁੰਦੇ ਨੇ ਜੋ ਫਸ ਜਾਂਦੇ ਨੇ ਆਪਣੇ। ਸਰਦੀਆਂ 'ਚ ਖਾਸ ਕਰ ਕੰਬਲ ਵਗੈਰਾ ਧੋਣੇ ਆਉਂਦੇ ਵੀ ਹੋ ਜਾਂਦੇ ਨੇ। ਸਰਦੀਆਂ 'ਚ ਤਾਂ ਆਪਾਂ ਨੂੰ ਹਫ਼ਤੇ ਦੇ ਵਿੱਚ ਜ਼ਰੂਰੀ ਸਫਾਈ ਕਰਨੀ ਚਾਹੀਦੀ ਹੈ ਮਸ਼ੀਨ ਦੀ। ਇਹਨਾਂ ਨੂੰ ਆਪਾਂ ਬਾਅਦ 'ਚ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਇਸ ਤਰੀਕੇ ਨਾਲ ਆਪਾਂ ਸਾਰੇ ਵਿੱਚ ਅਪਲਾਈ ਕਰਤੀ ਮਸ਼ੀਨ ਦੇ ਅਤੇ ਹੁਣ ਆਪਾਂ ਬਾਹਰ ਵੀ ਧੋ ਲੈਂਦੇ ਹਾਂ। ਜੀ ਹੁਣ ਆਪਾਂ ਪਾਣੀ ਨਾਲ ਧੋ ਲੈਂਦੇ ਹਾਂ ਸਾਰੀ ਮਸ਼ੀਨ ਨੂੰ। ਅਤੇ ਹੁਣ ਆਪਾਂ ਫਿਲਟਰਾਂ ਨੂੰ ਸਾਫ਼ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਇਸ ਤਰੀਕੇ ਨਾਲ ਪੂਰੀ ਤਰ੍ਹਾਂ ਨੂੰ ਖੋਲ੍ਹ ਕੇ ਆਪਾਂ ਨੂੰ ਸਾਫ਼ ਕਰ ਲਵਾਂਗੇ ਬਰੱਸ਼ ਦੇ ਨਾਲ। ਉਧਰ ਮਸ਼ੀਨ ਨੂੰ ਆਪਾਂ ਪਾਣੀ ਨਾਲ ਧੋਣ ਤੋਂ ਬਾਅਦ ਸਾਫ਼ ਕੱਪੜੇ ਨਾਲ, ਸੁੱਕੇ ਨਾਲ ਸਾਰੇ ਸਾਫ਼ ਕਰ ਲੈਣਾ। ਲਓ ਜੀ, ਆਪਣੇ ਫਿਲਟਰਾਂ ਦੀ ਵੀ ਸਫਾਈ ਹੋ ਗਈ। ਇਸ ਤਰੀਕੇ ਨਾਲ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਸਫਾਈ ਕਰਨੀ ਚਾਹੀਦੀ ਹੈ ਮਸ਼ੀਨ ਦੀ। ਦੇਖੋ ਕਿੰਨੇ ਆਪਣੇ ਲੂੰ ਫਸ ਜਾਂਦੇ ਨੇ ਕੱਪੜਿਆਂ ਦੇ, ਜਿਹਦੇ ਨਾਲ ਛੇਤੀ ਆਪਣੀ ਮਸ਼ੀਨ ਖਰਾਬ ਹੋ ਜਾਂਦੀ ਹੈ। ਲਓ ਜੀ, ਆਪਣੀ ਮਸ਼ੀਨ ਸਾਰੀ ਚੰਗੀ ਤਰ੍ਹਾਂ ਸਾਫ਼ ਹੋ ਗਈ। ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ।